ਆਵਾਰਾ ਕੁੱਤਿਆਂ ਦੇ ਆਤੰਕ ਤੋਂ ਬਾਅਦ ਹੁਣ ਇਹਨਾਂ ਆਵਾਰਾ ਕੁੱਤੇ ਨੂੰ ਲੈ ਕੇ ਲੜੀ ਜਾਵੇਗੀ ਕਾਨੂੰਨੀ ਲੜਾਈ ਤੇ ਜਿੰਨੇ ਕੱਟ ਕੁੱਤਾ ਕਿਸੇ ਇਨਸਾਨ ਤੇ ਮਾਰਦਾ, ਉਸ ਮੁਤਾਬਿਕ ਮਿਲੇਗਾ ਮੁਆਵਜ਼ਾ। ਜੀ ਹਾਂ, ਦੱਸ ਦਈਏ ਕਿ ਸੰਗਰੂਰ ਦੇ ਵਿੱਚ ਆਵਾਰਾ ਕੁੱਤਿਆਂ ਦੇ ਹਮਲੇ ਨੂੰ ਲੈ ਕੇ ਇੱਕ ਵੱਡੀ ਕਾਨੂੰਨੀ ਪਹਿਲ ਸਾਹਮਣੇ ਆਈ ਹੈ। ਐਡਵੋਕੇਟ ਕਮਲ ਆਨੰਦ ਦੇ ਵੱਲੋਂ ਡਿਪਟੀ ਕਮਿਸ਼ਨਰ ਸੰਗਰੂਰ ਦੇ ਕੋਲ ਇੱਕ ਲਿਖਤੀ ਸ਼ਿਕਾਇਤ ਦਾਇਰ ਕੀਤੀ ਗਈ, ਜਿਸ ਵਿੱਚ ਆਵਾਰਾ ਜਾਨਵਰਾਂ ਕਾਰਨ ਹੋ ਰਹੇ ਹਮਲਿਆਂ ਲਈ ਸਿੱਧੇ ਤੌਰ ਤੇ ਜ਼ਿੰਮੇਵਾਰ ਠਹਿਰਾਉਂਦੇ ਹੋਏ ਕਿਹਾ ਕਿ ਆਪਣੀ ਸ਼ਿਕਾਇਤ ਦੇ ਵਿੱਚ ਹਾਈ ਕੋਰਟ ਦੇ ਪਿਛਲੇ ਜੱਜਮੈਂਟ ਦਾ ਵੀ ਹਵਾਲਾ ਦਿੱਤਾ, ਜਿਸ ਮੁਤਾਬਿਕ ਜੇਕਰ ਕਿਸੇ ਵਿਅਕਤੀ ਨੂੰ ਆਵਾਰਾ ਕੁੱਤੇ ਵੱਲੋਂ ਕੱਟਿਆ ਜਾਂਦਾ ਤਾਂ ਉਸ ਹਰ ਇੱਕ ਜ਼ਖਮ ਲਈ ਘੱਟੋ ਘੱਟ 20,000 ਰੁਪਏ ਮੁਆਵਜ਼ਾ ਦੇਣਾ ਲਾਜ਼ਮੀ ਹੈ। ਜੇਕਰ ਜ਼ਖਮਾਂ ਦੀ ਗਿਣਤੀ ਵੱਧ ਹੋਵੇ ਤਾਂ ਮੁਆਵਜ਼ੇ ਦੀ ਰਕਮ ਵੀ ਉਸ ਅਨੁਸਾਰ ਵੱਧ ਸਕਦੀ ਹੈ। ਆਓ ਸੁਣਦੇ ਹਾਂ।
ਅੱਜ ਅਸੀਂ ਡੀਸੀ ਸਾਹਿਬ ਨੂੰ ਮਿਲਣ ਲਈ ਆਏ ਸੀਗੇ ਤੇ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਹੈ ਕਿ ਜਿਹੜੀ ਸੰਗਰੂਰ ਦੇ ਵਿੱਚ ਇੱਕ ਗਰੀਬ ਔਰਤ ਅਨੀਤਾ ਰਾਣੀ, ਜਿਸ ਨੂੰ ਕਿ ਕੁੱਤਿਆਂ ਨੇ ਬੇਰਹਿਮੀ ਨਾਲ ਕੱਟ ਕੇ ਖਾ ਲਿਆ, ਉਸ ਦੀ ਕੰਪਨਸੇਸ਼ਨ ਦਿੱਤੀ ਜਾਵੇ, ਉਸ ਨੂੰ ਮੁਆਵਜ਼ਾ ਦਿੱਤਾ ਜਾਵੇ। ਉਸ ਦੇ ਲਈ ਡੀਸੀ ਦਫ਼ਤਰ ਆਏ ਹਾਂ ਤੇ ਨਾਲ ਹੀ ਡੀਸੀ ਸਾਹਿਬ ਨੂੰ ਅਸੀਂ ਦਰਖਾਸਤ ਦੇਣ ਲਈ ਆਏ ਸੀਗੇ ਕਿ ਸੰਗਰੂਰ ਦੇ ਵਿੱਚ ਕੁੱਤਿਆਂ ਦਾ ਆਤੰਕ ਜੋ ਹੈ ਇਸ ਨੂੰ ਖਤਮ ਕੀਤਾ ਜਾਵੇ। ਸੰਗਰੂਰ ਦੇ ਵਿੱਚ ਕੁੱਤੇ ਇੰਨੀ ਜ਼ਿਆਦਾ ਗਿਣਤੀ 'ਚ ਤਾਦਾਦ ਹੋ ਗਈ ਹੈ ਤੇ ਇੰਨੇ ਜ਼ਿਆਦਾ ਡੋਗ ਬਾਈਟ ਦੇ ਕੇਸ ਹੋ ਰਹੇ ਨੇ ਕਿ ਸੰਗਰੂਰ ਦੇ ਲੋਕ ਬਹੁਤ ਦੁਖੀ ਨੇ, ਪਰੇਸ਼ਾਨ ਨੇ ਕਿ ਜਿਹੜੇ ਹਿੰਸਕ ਕੁੱਤੇ ਨੇ, ਜਿਹੜੇ ਲੋਕਾਂ ਨੂੰ ਕੱਟ ਰਹੇ ਕੁੱਤੇ ਨੇ, ਉਹਨਾਂ ਦੀ ਪਛਾਣ ਕਰਕੇ ਤੁਰੰਤ ਉਹਨਾਂ ਨੂੰ ਸੁਪਰੀਮ ਕੋਰਟ ਦੀ ਜੱਜਮੈਂਟ ਦੇ ਹਿਸਾਬ ਨਾਲ ਡੋਗ ਸ਼ੈਲਟਰ ਹੋਮ ਬਣਾ ਕੇ ਉੱਥੇ ਸ਼ਿਫਟ ਕੀਤਾ ਜਾਵੇ ਤੇ ਬਾਕੀ ਕੁੱਤਿਆਂ ਦੀ ਤੁਰੰਤ ਨਸਬੰਦੀ ਕੀਤੀ ਜਾਵੇ ਤੇ ਤਾਂ ਜੋ ਕੁੱਤਿਆਂ ਦੀ ਸੰਖਿਆ ਦੇ ਵਿੱਚ ਵਾਧਾ ਨਾ ਹੋਵੇ। ਇਸ ਦੇ ਲਈ ਅਸੀਂ ਅੱਜ ਸੰਗਰੂਰ ਦੇ ਸਾਰੇ ਅਸੀਂ ਜਿਹੜਾ ਸਾਡਾ ਇੱਕ ਗਰੁੱਪ ਹੈ, ਅਸੀਂ ਆ ਕੇ ਡੀਸੀ ਸਾਹਿਬ ਨੂੰ ਮਿਲੇ ਹਾਂ ਤੇ ਡੀਸੀ ਸਾਹਿਬ ਨੇ ਸਾਨੂੰ ਅਸ਼ੋਰੈਂਸ ਦਿੱਤੀ ਹੈ ਕਿ ਅਸੀਂ ਇਹ ਸਮੱਸਿਆ ਹੱਲ ਕਰਾਂਗੇ। ਲੇਕਿਨ ਅੱਜ ਪ੍ਰਸ਼ਾਸਨ ਦਾ ਜਿਹੜਾ ਰੂਪ ਹੈ, ਜੋ ਪ੍ਰਸ਼ਾਸਨ ਦੇ ਵਿੱਚ ਪਿਛਲੇ ਵੀ ਸਮੇਂ ਤੋਂ ਅਸੀਂ ਦਰਖਾਸਤਾਂ ਦਿੱਤੀਆਂ ਨੇ, ਐਪਲੀਕੇਸ਼ਨ ਦਿੱਤੀਆਂ ਨੇ, ਤਾਂ ਉਹਨਾਂ ਨੇ ਅੱਜ ਤੱਕ ਟੈਂਡਰ ਨਹੀਂ ਲਗਾਏ, ਅੱਜ ਤੱਕ ਉਹਨਾਂ ਨੇ ਨਸਬੰਦੀ ਨਹੀਂ ਕੀਤੀ, ਅੱਜ ਤੱਕ ਕੁੱਤਿਆਂ ਦੀ ਸਮੱਸਿਆ ਦਾ ਹੱਲ ਨਹੀਂ ਕੀਤਾ। ਤਾਂ ਅੱਜ ਸਾਡੇ ਸੰਗਰੂਰ ਜ਼ਿਲ੍ਹੇ ਦੇ ਜੋ ਸਭ ਤੋਂ ਪ੍ਰਸ਼ਾਸਨ ਦਾ ਉੱਚ ਅੰਗ ਹੈ ਡਿਪਟੀ ਕਮਿਸ਼ਨਰ ਸੰਗਰੂਰ, ਉਹਨਾਂ ਨੂੰ ਪਰਸਨਲੀ ਮਿਲ ਕੇ ਅਸੀਂ ਇਹਨਾਂ ਨੂੰ ਕਿਹਾ ਕਿ ਇਸ ਸਮੱਸਿਆ ਦਾ ਹੱਲ ਕਰੋ ਤੇ ਜਿਹੜੀ ਗਰੀਬ ਔਰਤ ਜਿਸ ਦੇ ਘਰ 'ਚ ਖਾਣ ਨੂੰ ਪੈਸੇ ਨਹੀਂ ਹੈ, ਜਿਸ ਕੋਲ ਅੱਜ ਰਾਸ਼ਨ ਵੀ ਨਹੀਂ ਹੈ, ਜਿਸ ਨੂੰ ਅਸੀਂ ਮਿਲ ਕੇ ਆਏ ਹਾਂ ਹੁਣੀ, ਉਸ ਨੂੰ ਕੰਪਨਸੇਸ਼ਨ ਤੁਰੰਤ ਦਿੱਤੀ ਜਾਵੇ, ਉਸ ਦੀ ਹੈਲਪ ਕੀਤੀ ਜਾਵੇ। ਤਾਂ ਡੀਸੀ ਸਾਹਿਬ ਨੂੰ ਅਸੀਂ ਅੱਜ ਇਸ ਦਰਖਾਸਤ ਦੇਣ ਲਈ ਆਏ ਸੀਗੇ।
ਕੁੱਤਿਆਂ ਦਾ ਲਾ ਲਓ ਜਾਂ ਆਵਾਰਾ ਪਸ਼ੂਆਂ ਦਾ ਲਾ ਲਓ, ਇਹ ਸਰਕਾਰਾਂ ਤੇ ਪ੍ਰਸ਼ਾਸਨ ਦੀ ਕਿੱਡੀ ਵੱਡੀ ਨੈਗਲੀਜੈਂਸੀ ਹੈ। ਅਸੀਂ ਅੱਜ ਸਾਰੇ ਜਣੇ, ਜਿਵੇਂ ਇਹਨੇ ਕਾਲੜਾ ਜੀ ਨੇ, ਕਮਲ ਜੀ ਨੇ, ਸਾਰਿਆਂ ਨੇ ਦੱਸਿਆ ਹੈਗਾ, ਡੀਸੀ ਸਾਹਿਬ ਨੂੰ ਮਿਲ ਕੇ ਆਏ ਹਾਂ। ਤਾਂ ਇਹ ਸਰਕਾਰਾਂ ਤੇ ਮਤਲਬ ਕਿ ਪ੍ਰਸ਼ਾਸਨ ਸਿੱਧੇ ਤੌਰ ਤੇ ਇਸ ਗੱਲ ਦਾ ਜ਼ਿੰਮੇਵਾਰ ਹੈ। ਜਿਵੇਂ ਹੁਣ ਪਿੱਛੇ ਤੁਸੀਂ ਦੇਖਿਆ ਹੀ ਹੈ, ਔਰਤ ਇੱਕ ਸੰਗਰੂਰ ਦੀ ਜਿਸ ਤਰੀਕੇ ਨਾਲ ਉਹ 'ਤੇ ਹਸਪਤਾਲ ਦੇ ਵਿੱਚ ਦਾਖਲ ਹੈ। ਅਸੀਂ ਆਪਣੀ ਸੰਸਥਾ ਵੱਲੋਂ ਉੱਥੇ ਜਾ ਕੇ ਵੀ ਆਏ ਹਾਂ ਅਤੇ ਉਹਨਾਂ ਦੇ ਘਰ ਦਾ ਰਾਸ਼ਨ ਵਗੈਰਾ ਵੀ ਅਸੀਂ ਕਿਹਾ ਜਿੰਨੀ ਦੇਰ ਤੱਕ ਹਸਪੀਟਲ ਦੇ ਵਿੱਚ ਰਹੂਗੀ, ਅਸੀਂ ਆਪਣੀ ਸੰਸਥਾ ਵੱਲੋਂ ਉਹਨਾਂ ਨੂੰ ਰਾਸ਼ਨ ਦੇਵਾਂਗੇ। ਦੂਜੀ ਗੱਲ ਬਹੁਤ ਵੱਡੀ ਹੈ ਵੀ ਅੱਜ ਸੰਗਰੂਰ ਦੇ ਵਿੱਚ ਬਹੁਤ ਵੱਡਾ ਸਹਿਮ ਦਾ ਮਾਹੌਲ ਹੈ। ਅੱਜ ਬੱਚੇ ਜਿਵੇਂ ਆਮ ਗਲੀਆਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਆਪਾਂ ਜਾਂਦੇ ਹਾਂ, ਕਿਸੇ ਨੇ ਕਿਸੇ ਛੋਟੀ ਦੁਕਾਨ 'ਤੇ ਜਾਣਾ, ਉਹ ਵੀ ਨਹੀਂ ਜਾ ਸਕਦੇ। ਕਿਸ ਤਰੀਕੇ ਨਾਲ ਅੱਜ ਮਤਲਬ ਕਿ ਡਰ ਦਾ ਮਾਹੌਲ ਅੱਜ ਬੱਚਿਆਂ ਦੇ ਵਿੱਚ, ਪੇਰੈਂਟਸ ਦੇ ਵਿੱਚ ਹੈ। ਜਿਸ ਅੱਜ ਜਿਹੜੀ ਤੁਸੀਂ ਪਿੱਛੇ ਜੇ ਵੀਡੀਓ ਆਪਾਂ ਦੇਖੀ ਹੈ, ਇਸ ਤੋਂ ਬਾਅਦ ਤਾਂ ਹੋਰ ਵੀ ਜ਼ਿਆਦਾ ਆਤੰਕ ਦਾ ਮਾਹੌਲ ਹੈ ਜੋ ਫੈਲਿਆ ਹੋਇਆ ਹੈਗਾ ਸੰਗਰੂਰ ਦੇ ਵਿੱਚ। ਅਸੀਂ ਡੀਸੀ ਸਾਹਿਬ ਤੋਂ ਇਹੀ ਮੰਗ ਕਰਨ ਆਏ ਹਾਂ ਵੀ ਜਿਵੇਂ ABC ਤੇ ਸਕੀਮ ਹੁੰਦੀ ਹੈ ਐਨੀਮਲ ਬਰਥ ਕੰਟਰੋਲ, ਉਹਦੇ ਰਾਹੀਂ ਜੋ ਟੈਂਡਰ ਲਾ ਕੇ ਇਹਨਾਂ ਨੂੰ ਇਮੀਡੀਏਟ ਤੇ ਮਤਲਬ ਕਿ ਟੈਂਡਰ ਲਾ ਕੇ ਕੰਟਰੋਲ ਕਰਨਾ ਚਾਹੀਦਾ ਹੈ। ਅਵਾਰਾ ਪਸ਼ੂਆਂ ਦੀ ਸਮੱਸਿਆ ਵੀ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਅੱਜ ਗਲੀ ਮੁਹੱਲਿਆਂ ਦੇ ਵਿੱਚ ਗੱਡੀਆਂ ਦੇ ਉੱਪਰ ਚੜ੍ਹ ਜਾਂਦੇ ਨੇ, ਬੰਦੇ ਟੱਕਰਾਂ ਮਾਰ ਰਹੇ ਨੇ। ਇਹ ਸਾਰੀਆਂ ਸਮੱਸਿਆਵਾਂ ਸੰਗਰੂਰ ਦੇ ਵਿੱਚ ਬਹੁਤ ਗੰਭੀਰ ਨੇ।
ਇਹ ਬੜਾ ਹੀ ਸਿੰਪਲ ਹੈ ਜੀ। Punjab and Haryana High Court ਦੀ ਬੜੀ ਖੂਬਸੂਰਤ ਜੱਜਮੈਂਟ ਹੈ 2023 ਦੀ। ਜੇ ਕਿਸੇ ਵੀ ਵਿਅਕਤੀ ਨੂੰ ਅਵਾਰਾ ਜਾਨਵਰ ਕੁੱਤੇ ਦੁਆਰਾ ਕੱਟਿਆ ਜਾਂਦਾ ਹੈ ਤਾਂ ਉਹ 0.2 cm ਤੱਕ ਦੀ ਬਾਈਟ ਹੈ ਜੇ ਤਾਂ ਉਹ 20,000, ਜੇ ਉਹ ਤੋਂ ਘੱਟ ਦੀ ਹੈ ਤਾਂ ਉਹਨੂੰ 10,000 ਦਾ ਕੰਪਨਸੇਸ਼ਨ ਮਿਲੂਗਾ। ਤੁਹਾਨੂੰ ਕਰਨਾ ਕੀ ਹੈ, ਉਹ ਜਿਹੜਾ ਤੁਹਾਡੇ ਬਾਈਟ ਹੈ ਉਹਦਾ ਇੱਕ ਐਵੀਡੈਂਸ ਹੋਵੇ ਤੁਹਾਡੇ ਕੋਲੇ, ਜਿਹੜੇ ਹਸਪੀਟਲ 'ਚੋਂ ਤੁਹਾਨੇ ਇਲਾਜ ਕਰਾਇਆ ਤਾਂ ਉਹਨਾਂ ਤੋਂ ਲਿਖਤ 'ਚ ਇਹ ਕਿੰਨੇ ਬਾਈਟ ਹੈ ਔਰ ਕਿੰਨੀ ਉਹਦੀ ਮੈਜ਼ਰਮੈਂਟ, ਕਿੰਨੇ CM ਮਤਲਬ ਉਹਦੀ ਡੈਪਥ ਹੈ ਬਾਈਟ ਦੀ, ਉਹ ਕਰਾ ਕੇ ਉਹਦੇ ਐਵੀਡੈਂਸ ਦੇ ਕੇ ਤੁਸੀਂ ਆਪਣੀ ਇੱਕ ਐਪਲੀਕੇਸ਼ਨ ਜਿਹੜੀ ਹੈ, ਕਿਉਂ ਜੋ ਉਹ ਜੱਜਮੈਂਟ ਦੇ ਤਹਿਤ ਇੱਕ ਕਮੇਟੀ ਬਣਾਈ ਜਾਣੀ ਸੀਗੀ ਜਿਹਦੇ ਚੇਅਰਮੈਨ ਡਿਪਟੀ ਕਮਿਸ਼ਨਰ ਹੋਣੇ ਸੀ, ਤੁਹਾਨੂੰ ਉਹਨਾਂ ਕੋਲੇ ਉਹ ਐਵੀਡੈਂਸ ਲਗਾ ਕੇ ਇੱਕ ਐਪਲੀਕੇਸ਼ਨ ਦੇਣੀ ਹੈ ਔਰ ਇਹ ਕਮੇਟੀ ਨੇ ਵਿਦਇਨ 4 ਮੰਥ ਜਿਹੜਾ ਹੈ ਇਹਦਾ ਡਿਸੀਜਨ ਲੈ ਕੇ ਇਹ ਜਿਹੜਾ ਕੰਪਨਸੇਸ਼ਨ ਹੈ ਤੁਹਾਨੂੰ ਦੇਣਾ ਹੈ। ਔਰ ਜਿਹੜਾ ਇਹ ਕੰਪਨਸੇਸ਼ਨ ਹੈ ਮਿਨੀਮਮ ਹੈ, ਜੇ ਤੁਹਾਡਾ ਇਹ ਤੋਂ ਵੱਧ ਦਾ ਕੰਪਨਸੇਸ਼ਨ ਬਣਦਾ ਤਾਂ ਤੁਸੀਂ ਉਹਦੇ ਲਈ ਵੀ ਕਲੇਮ ਕਰ ਸਕਦੇ ਹੋ।
ਸਰ, ਆਮ ਲੋਕਾਂ ਨੂੰ ਨਹੀਂ ਪਤਾ ਲੱਗਦਾ, ਉਹਦਾ ਕੀ ਕਾਰਨ ਦੇਖਦੇ ਹੋ ਤੇ ਕਿਸ ਤਰੀਕੇ ਨਾਲ ਇਹ ਲੱਗਦਾ ਨਹੀਂ ਕਿ ਹਾਂ ਪ੍ਰਸ਼ਾਸਨ ਦੀ ਅਗਰ ਉਹ ਜ਼ਿੰਮੇਵਾਰ ਨੇ ਤਾਂ ਉਹਨਾਂ ਨੂੰ ਖੁਦ ਹੀ ਪ੍ਰੋਸੈਸ ਕਰਨਾ ਚਾਹੀਦਾ?
ਸਰ, ਹਿੰਦੁਸਤਾਨ ਦੇ ਵਿੱਚ ਇਹੀ ਦਿੱਕਤ ਹੈ ਕਿ ਜਿਹੜੇ ਆਮ ਨਾਗਰਿਕ ਹੈ, ਸਿਟੀਜ਼ਨ ਨੇ, ਉਹਨਾਂ ਨੂੰ ਆਪਣੇ ਅਧਿਕਾਰਾਂ ਦਾ ਜਿਹੜਾ ਹੈ ਉਹ ਬੜੀ ਅਭਾਵ ਹੈ, ਉਹਨਾਂ ਨੂੰ ਨਹੀਂ ਪਤਾ ਹੁੰਦਾ। ਤਾਂ ਇਹ ਸਾਡੀ ਜਿਹੜੇ ਲੋਕਾਂ ਨੂੰ ਪਤਾ ਹੈ, ਤੁਸੀਂ ਮੀਡੀਆ ਦੇ ਮਾਧਿਅਮ ਤੋਂ ਤੇ ਅਸੀਂ ਲੋਕ ਜਿਹੜੇ ਜਾਗਰੂਕ ਨਾਗਰਿਕ ਆ, ਤਾਂ ਸਾਡੀ ਇਹ ਡਿਊਟੀ ਬਣਦੀ ਹੈ, ਅਸੀਂ ਆਪਣੀ ਡਿਊਟੀ ਸਮਝਦੇ ਹੋਏ ਇਹ ਇਨਫੋਰਮੇਸ਼ਨ ਉਹਨਾਂ ਤੱਕ ਪਹੁੰਚਾਈਏ ਕਿ ਜੇ ਕਿਸੇ ਨੂੰ ਵੀ ਅਵਾਰਾ ਕੁੱਤੇ ਨੇ ਕੱਟਿਆ ਹੈ ਤਾਂ ਉਹ ਆਪਣਾ ਜਿਹੜਾ ਕਲੇਮ ਹੈ ਉਹ ਫਾਈਲ ਕਰ ਸਕਦੇ ਹੈ with deputy commissioner of the concerned area. ਤੇ ਜੇ ਉਹਨਾਂ ਨੂੰ ਕੋਈ ਸਾਡੀ ਮਦਦ ਦੀ ਲੋੜ ਹੈ ਤਾਂ ਅਸੀਂ ਆਪਣਾ ਨੰਬਰ ਵੀ ਫਲੈਸ਼ ਕਰ ਦਾਂਗੇ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇੱਕ ਸਟੈਂਡਰਡ ਫਾਰਮੈਟ ਬਣਾ ਦਈਏ ਤਾਂ ਜੋ ਲੋਕ ਉਹਦੇ ਵਿੱਚ ਆਪਣਾ ਨਾਮ, ਪਤਾ ਤੇ ਆਪਣੀ ਡਿਟੇਲ ਭਰ ਕੇ ਆਪਣਾ ਕਲੇਮ ਕਰ ਸਕਣ।
ਲੱਗਦਾ ਨਹੀਂ ਕਿ ਅਗਰ ਜ਼ਿਆਦਾ ਗਿਣਤੀ ਦੇ ਵਿੱਚ ਇਸ ਤਰੀਕੇ ਨਾਲ ਕਲੇਮ ਲੋਕ ਮੰਗਣਗੇ ਤਾਂ ਜਾ ਕੇ ਪ੍ਰਸ਼ਾਸਨ ਦੀ ਨੀਂਦ ਖੁੱਲੂਗੀ?
ਸਰ, ਪਰਪਸ ਹੀ ਇਹ ਹੈ, ਹੁਣ ਜਿਹਦੇ ਇੱਕ ਮੈਂ ਕੰਪਲੇਂਟ ਫਾਈਲ ਦੂਜੀ ਕੀਤੀ ਹੈ, ਉਹਨਾਂ ਦੇ ਸਿਰਫ ਇੱਕ ਬਾਈਟ ਹੈ ਔਰ ਉਹ ਬਹੁਤ ਵੈਲ ਟੂ do ਲੋਕ ਨੇ। ਉਹਨਾਂ ਨਾਲ ਜਦੋਂ ਮੈਂ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਸਾਡਾ ਕੋਈ ਪਰਪਸ ਇੰਨਾ ਮਿਨੀਮਮ ਇਹ ਨਹੀਂ ਹੈ। ਇਹਦੇ ਨਾਲ ਕੀ ਹੈ, ਲੋਕਾਂ ਦੇ ਵਿੱਚ ਇੱਕ ਜਦੋਂ ਇਸ ਤਰ੍ਹਾਂ ਦੇ ਇਸ਼ੂਜ਼ ਆਉਂਦੇ ਆ ਤਾਂ ਲੋਕਾਂ ਦੇ ਵਿੱਚ ਸੈਂਸਿਟੀਵਿਟੀ ਆਉਂਦੀ ਹੈ ਔਰ ਪ੍ਰਸ਼ਾਸਨ ਨੂੰ ਵੀ ਜਿਹੜੇ ਸੁੱਤਾ ਪਿਆ ਹੈ ਉਹਨਾਂ ਦੀ ਵੀ ਜਾਗ ਖੁੱਲੂਗੀ ਕਿ ਇਹ ਜਿਹੜੇ ਸਟ੍ਰੇ ਐਨੀਮਲ ਹੈ, ਅਸੀਂ ਇਹਨਾਂ ਨੂੰ ਮੈਨੇਜ ਕਰਨ ਦੀ ਡਿਊਟੀ ਸਾਡੇ 'ਤੇ ਲੱਗੀ ਹੋਈ ਹੈ ਔਰ ਜੇ ਅਸੀਂ ਨਹੀਂ ਕਰਾਂਗੇ ਤਾਂ ਇਸ ਤਰ੍ਹਾਂ ਦੇ ਜਿਹੜੇ ਕੰਪਨਸੇਸ਼ਨ ਹੈ ਸਾਨੂੰ ਬਹੁਤ ਬੜੀ ਮਾਤਰਾ 'ਚ ਦੇਣੇ ਪੈਣਗੇ, ਕਿਉਂਕਿ ਉਹ ਪੂਰੇ ਪੰਜਾਬ ਦੇ ਵਿੱਚ ਘੱਟੋ ਘੱਟ 2 ਲੱਖ ਜਿਹੜੇ ਡੌਗ ਬਾਈਟ ਦੇ ਕੇਸ ਪਰ ਈਅਰ ਆਉਂਦੇ ਆ। ਜੇ ਉਹ 2 ਲੱਖ ਨੂੰ ਤੁਸੀਂ 10,000 ਨਾਲ ਮਿਨੀਮਮ ਨਾਲ ਵੀ ਗੁਣਾ ਕਰੋਗੇ ਤਾਂ ਤੁਸੀਂ ਸੋਚ ਸਕਦੇ ਹੋ ਵੀ ਇਹ ਰਕਮ ਕਿੱਥੇ ਤੱਕ ਪਹੁੰਚੂਗੀ।
ਖੈਰ, ਦੱਸਦੀ ਹੈ ਕਿ ਲਗਾਤਾਰ ਆਵਾਰਾ ਕੁੱਤਿਆਂ ਨੇ ਹੁਣ ਤੱਕ ਅਨੇਕਾਂ ਲੋਕਾਂ ਨੂੰ ਨਿਸ਼ਾਨਾ ਬਣਾਇਆ ਅਤੇ ਮਾਸੂਮ ਬੱਚਿਆਂ ਨੂੰ ਵੀ ਨਹੀਂ ਬਖਸ਼ਿਆ, ਜਿਸ ਕਰਕੇ ਲੋਕ ਪਰੇਸ਼ਾਨ ਨੇ। ਪਰ ਦੂਜੇ ਪਾਸੇ ਹੁਣ ਆਵਾਰਾ ਕੁੱਤਿਆਂ ਨੂੰ ਲੈ ਕੇ ਕਾਨੂੰਨੀ ਲੜਾਈ ਸ਼ੁਰੂ ਹੋ ਚੁੱਕੀ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।